ਸ੍ਰੀ ਰਾਗ ਮਹੱਲਾ ਪਹਿਲਾ ਹਰ ਹਰ ਜਪੋ ਪਿਆਰਿਆ ਗੁਰਮਤਿ ਲੈ ਹਰ ਬੋਲ ਮਨ ਸੱਚ ਕਸਵੱਟੀ ਲਾਈਐ ਤੁਲਿਐ ਪੂਰੈ ਤੋਲ ਕੀਮਤ ਕਿਨੈ ਨਾ ਪਾਈਐ ਰਿਦਮਾਣਕ ਮੂਲ ਅਮੋਲ ਭਾਈ ਰੇ ਹਰ ਹੀ ਰਾਗ ਗੁਰਮਾਹੀ ਸਤ ਸੰਗਤ ਸਤ ਗੁਰ ਪਾਈਐ ਅਹਨਸੋ ਸ਼ਬਦ ਸਲਾਹੀ ਰਹਾਉ ਸੱਚ ਵਖਰੇ ਧਨ ਰਾਸ ਲੈ ਪਾਈਐ ਗੁਰ ਪ੍ਰਗਾਸ ਜਿਉ ਅਗਨ ਮਰੈ ਜਲ ਪਾਇਐ ਤਿਉ ਤ੍ਰਿਸ਼ਨਾ ਦਾਸਨ ਦਾਸ ਜਮ ਜੰਦਾਰ ਨਾ ਲੱਗੈ ਇਉ ਪੌ ਜਲ ਤਰੈ ਤਰਾਸ ਗੁਰਮੁਖ ਕੂੜ ਨਾ ਭਾਵੇਈ ਸੱਚ ਰਤੇ ਸੱਚ ਭਾਵੇ ਸਾਕਤ ਸੱਚ ਨਾ ਭਾਵੇਈ ਕੂੜਾ ਕੂੜੀ ਪਾਈ ਸੱਚ ਰਤੇ ਗੁਰ ਮੇਲਿਆ ਸੱਚੇ ਸੱਚ ਸਮਾਈ ਮਨ ਮਹਿ ਮਾਨਕ ਲਾਲ ਨਾਮ ਰਤਨ ਪਦਾਰਥ ਹੀਰ ਸੱਚ ਵਖਰ ਧਨ ਨਾਮ ਹੈ ਘਟ ਘਟ ਗਹਿਰ ਗੰਭੀਰ ਨਾਨਕ ਗੁਰਮੁਖ ਪਾਈਐ ਦਇਆ ਕਰੇ ਹਰ ਹੀਰ ਸ੍ਰੀ ਰਾਗ ਮਹੱਲਾ ਪਹਿਲਾ ਪਰਮੇ ਪਾਏ ਨ ਵਿਜਵੈ ਜੇ ਭਵੇਂ ਦਸੰਤਰ ਦੀਸ ਅੰਤਰ ਮੈਲ ਨਾ ਉਤਰੈ ਤ੍ਰਿਗ ਜੀਵਨ ਤ੍ਰਿਗ ਵੇਸ ਹੋਰ ਕਿਤੈ ਭਗਤ ਨਾ ਹੋਵੇਈ ਬਿਨ ਸਤਗੁਰ ਕੇ ਅਪਦੇਸ ਮਨ ਰੇ ਗੁਰਮਖ ਅਗਨ ਨਿਵਾਰ ਗੁਰ ਕਾ ਕਹਿਆ ਮਨ ਵਸੈ ਹਉ ਮੈਂ ਤ੍ਰਿਸ਼ਨਾ ਮਾਰ ਰਹਾਉ ਮਨ ਮਾਨਕ ਨਿਰਮੋਲ ਹੈ ਰਾਮ ਨਾਮ ਪਤ ਪਾਈ ਮਿਲ ਸਤ ਸੰਗਤ ਹਰ ਪਾਈ ਐ ਗੁਰਮੁਖ ਹਰਿ ਲਿਵ ਲਾਈ ਆਪ ਗਿਆ ਸੁਖ ਪਾਇਆ ਮਿਲ ਸਲ ਲੈ ਸਲ ਸੁਮਾਈ ਜਿਨ ਹਰ ਹਰ ਨਾਮ ਨਾ ਚੇਤੇਉ ਸੋ ਔਗੁਣ ਆਵੇ ਜਾਇ ਜਿਸ ਸਤ ਗੁਰੂ ਪੁਰਖ ਨਾ ਭੇਟਿਉ ਸੋ ਭਉ ਜਲ ਪਚੈ ਪਚਾਈ ਇਹੋ ਮਾਨਕ ਜੀਉ ਨਿਰਮੋਲ ਹੈ ਇਉ ਕੌਡੀ ਬਦਲੇ ਜਾਏ ਜਿਨਾਂ ਸਤਗੁਰ ਰਸ ਮਿਲੇ ਸੇ ਪੂਰੇ ਪੁਰਖ ਸੁਜਾਨ ਗੁਰ ਮਿਲ ਪਾਉ ਜਲ ਲੰਗੀਐ ਦਰਗਾਹਾ ਪਤ ਪਰਵਾਨ ਨਾਨਕ ਤੇ ਮੁਖ ਉਜਲੇ ਧੋਨੀ ਉਪਜੈ ਸ਼ਬਦ ਨੀ ਛਾਨ ਸ੍ਰੀ ਰਾਗ ਮਹੱਲਾ ਪਹਿਲਾ ਵਣਜਕਰ ਹੋ ਵਣਜਾਰਿ ਹੋ ਵਖਰ ਲਿਹੁ ਸੰਭਾਲ ਐਸੀ ਵਸਤ ਵਸਾਈਐ ਜੈਸੀ ਨਿਭਹਿ ਨਾਲ ਅੱਗੈ ਸਾਹੂ ਸੁਜਾਨ ਹੈ ਲੈਸੀ ਵਸਤ ਸਮਾਲ ਭਾਈ ਰੇ RAM ਕਹੋ ਚਿਤ ਲਾਏ ਹਰ ਜਸ ਵਖਰ ਲੈ ਚਲੋ ਸਹੋ ਦੇ ਕੈ ਪਤੀ ਆਏ ਰਹਾਉ ਜਿੰਨਾ ਰਾਸਨਾ ਸਾਚ ਹੈ ਕਿਉ ਤਿੰਨਾ ਸੁਖ ਹੋਏ ਖੋਟੈ ਬਣਜ ਬਣੰਜਿਐ ਮਨ ਤਨ ਖੋਟਾ ਹੋਏ ਥਾਹੀ 파ਥੇ ਮਿਰਗ ਜਿਉ ਦੂਖ ਘਣੋ ਨੇਤਰੋਏ ਖੋਟੇ ਪੋਤੇ ਨਾ ਪਵਹਿ ਤਿਨ ਹਰ ਗੁਰ ਦਰਸ ਨਾ ਹੋਏ ਖੋਟੇ ਜਾਤ ਨਾ ਪਤ ਹੈ ਖੋਟ ਨਾ ਸੀ ਜਸ ਕੋਏ ਖੋਟੇ ਖੋਟ ਕਮਾਵਣਾ ਆਏ ਗਿਆ ਪਤ ਖੋਏ ਨਾਨਕ ਮਨ ਸਮਝਾਈਐ ਗੁਰ ਕੈ ਸ਼ਬਦ ਸਾਲਾ ਰਾਮ ਨਾਮ ਰੰਗ ਰਤਿਆ ਭਾਰ ਨਾ ਪਰਮ ਤਿਨਾ ਹਰ ਜਪ ਲਾਹਾ ਅਗਲਾ ਨਿਰਪੰਵ ਹਰ ਮਨ ਮਾਹ ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ ਤਨ ਜੋ ਬਨ ਅਰ ਫੁੱਲੜਾ ਨਾਖੀ ਅੜੇ ਦਿਨ ਚਾਰ ਪੱਬਣ ਕੇਰੇ ਪਤ ਜਿਉ ਢਲ ਟੁਲ ਜੁਮਣ ਹਾਰ ਰੰਗ ਮਾਨ ਲੈ ਪਿਆਰਿਆ ਜਾਂ ਜੋ ਬਨ ਨੋਹ ਲਾ ਦਿਨ ਥੋੜੇ ਥੱਕੇ ਭਇਆ ਪ੍ਰਾਣਾ ਚੋਲਾ ਰਹਾਉ ਸੱਜਣ ਮੇਰੇ ਰੰਗਲੇ ਜਾਏ ਸੁੱਤੇ ਜੀ ਰਾਣ ਹਮ ਪੀਵੰਨਾਂ ਡੁੰਮਣੀ ਰੋਵਾ ਚੀਣੀ ਬਾਣ ਕੀ ਨਾ ਸੁਣੇ ਹੀ ਗੋਰੀਏ ਆਪਣ ਕੰਨੀ ਸੋਏ ਲੱਗੀ ਆਵਹਿ ਸਹੁਰੈ ਨਿਤ ਨਾ ਪਈਆ ਹੋਏ ਨਾਨਕ ਸੁਤੀ ਪਈਐ ਜਾਨ ਵਿਰਤੀ ਸਨ ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬੰਨ ਸ੍ਰੀ ਰਾਗ ਮਹੱਲਾ ਪਹਿਲਾ ਕਰ ਦੂਜਾ ਆਪੇ ਰਸੀਆ ਆਪ ਰਸ ਆਪੇ 라ਵਣ ਹਾਰ ਆਪੇ ਹੋਵੇ ਚੋਲੜਾ ਆਪੇ ਸੀਜ ਪਧਾਰ ਰੰਗ ਰਤਾ ਮੇਰਾ ਸਾਹਿਬ ਰਵ ਰਹਿਆ ਪਰਪੂਰ ਰਹਾਉ ਆਪੇ ਮਾਚੀ ਮੱਛਲੀ ਆਪੇ ਪਾਣੀ ਜਾਲ ਆਪੇ ਜਾਲ ਮਣਕੜਾ ਆਪੇ ਅੰਦਰ ਲਾਲ ਆਪੇ ਬਹੁ ਬਿਦਰੰਗ ਲਾ ਸਖੀਏ ਮੇਰਾ ਲਾਲ ਨੀਤਰ ਵੈ ਸੁਹਾਗਣੀ ਦੇਖ ਹਮਾਰਾ ਹਾਲ ਪ੍ਰਣਵੈ ਨਾਨਕ ਬੇਨਤੀ ਤੂੰ ਸਰਵਰ ਤੂੰ ਹੰਸ ਕੌਲ ਤੂੰ ਹੈ ਕਵਿਆ ਤੂੰ ਹੈ ਆਪੀ ਵੇਖ ਵਿਗਸ ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ ਇਹੋ ਤਨ ਧਰਤੀ ਬੀਜ ਕਰਮਾ ਕਰੋ ਸਲਲ ਆਪਾਉ ਸਾਰਿੰਗ ਪਾਣੀ ਮਨ ਕਿਰਸਾਨ ਹਰ ਦਇਜ ਜਮਾਈ ਲੈ ਇਉ ਪਾਵਸ ਪਦ ਨਿਰਵਾਣੀ ਕਾਹੀ ਗਰਬਸ ਮੂੜੇ ਮਾਇਆ ਪਿਤ ਸੁਤੋ ਸਗਲ ਕਾਲ ਅਤਰ ਮਾਤਾ ਤੇਰੇ ਹੋਹੀ ਨਾ ਅੰਤ ਸਖਾਇਆ ਰਹਾਉ ਵਿਖੈ ਵਿਕਾਰ ਦੁਸ਼ਟ ਕਿਰਖਾ ਕਰੇ ਇਨ ਤਜ ਆਤਮੈ ਹੋਏ ਧਿਆਈ ਜਪ ਤਪ ਸੰਜਮ ਹੋਹੀ ਜਬ ਰਾਖੀ ਕਮਲ ਬਿਗਸੈ ਮਦ ਆਸਰਮਾਈ ਬੀਸ ਸਪਤਾਹ ਰੂ ਬਾਸਰੂ ਸੰਗ੍ਰਹਿ ਤੀਨ ਖੋੜਾ ਨਿਤ ਕਾਲ ਸਾਰੈ 10 18 ਮੈਂ ਅਪਰੰਪਰੋ ਚੀਨੈ ਕਹਿ ਨਾਨਕ ਇਵ ਏਕ ਤਾਰੈ ਸਿਰੀ ਰਾਗ ਮਹੱਲਾ ਪਹਿਲਾ ਘਰ ਤੀਜਾ ਅਮਲ ਕਰ ਤਰਤੀ ਬੀਜ ਸ਼ਬਦੋ ਕਰ ਸੱਚ ਕੀ ਆਬ ਨਿਤ ਦੇਹ ਪਾਣੀ ਹੋਏ ਕਿਰਸਾਨ ਈਮਾਨ ਜਮਾਏ ਲੈ ਪਿਸਤ ਦੂਜਕ ਮੂੜੇ ਏਵ ਜਾਣੀ ਮਤ ਜਾਣ ਸਹਿ ਗੱਲੀ ਪਾਇਆ ਮਾਲਕੈ ਮਾਣੈ ਰੂਪ ਕੀ ਸੋਬਾ ਇਤ ਵਿਧੀ ਜਨਮ ਗਵਾਇਆ ਰਹਾਉ ਐਬ ਤਨ ਚਿਕੜੋ ਇਹੋ ਮਨ ਮੀਂਢ ਕੋ ਕਮਲ ਕੀ ਸਾਰ ਨਹੀਂ ਮੂਲ ਪਾਈ ਪੌਰ ਉਸਤਾਦ ਨਿਤ 팍ਿਆ ਬੁਨੇ ਕਿਉ ਬੂਜੈ ਜਾਣਹਿ 부ਝਾਈ 팍ਨ ਸੁਨਣਾ ਪਾਉਣ ਕੀ ਬਾਣੀ ਇਹੋ ਮਨ ਰੱਤਾ ਮਾਇਆ ਖਸਮ ਕੀ ਨਦਰ ਦਿਲਹਿ ਪਸੰਦੀ ਜਿਨੀ ਕਰ ਏਕ ਧਾਇਆ ਤੀਹੀ ਕਰ ਰੱਖੇ ਪੰਜ ਕਰ ਸਾਥੀ ਨਾਉ ਸ਼ੈਤਾਨ ਮਤ ਕਟ ਜਾਏ ਨਾਨਕ ਆਖੇ ਰਾਹੇ ਪੈ ਚੱਲਣਾ ਮਾਲ ਧਨ ਕਿਤ ਕੂ ਸੰਝਿਆ ਹੀ